SGPC ਨੇ Anandpur Sahib ਦੇ ਵਿੱਚ heritage ਸਟਰੀਟ ਦਾ ਕੰਮ ਰੁਕਵਾਇਆ ਹੈ। ਪੰਜਾਬ ਸਰਕਾਰ ਦੇ ਵੱਲੋਂ ਦੱਸ ਦਈਏ ਕਿ ਇਹ ਕੰਮ ਕਰਵਾਇਆ ਜਾ ਰਿਹਾ ਸੀ, ਤਾਂ ਨਵੇਂ ਬਣ ਰਹੇ ਗੇਟਾਂ ਦੇ ਨਾਲ ਦਿੱਖ ਖਰਾਬ ਹੋਣ ਦਾ ਖਦਸ਼ਾ ਜਤਾਇਆ ਗਿਆ ਹੈ SGPC ਦੇ ਵੱਲੋਂ। ਇਸ ਦੀ ਵਜ੍ਹਾ ਦੇ ਨਾਲ ਕੰਮ ਰੁਕਵਾਇਆ ਗਿਆ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਦਿੱਖ ਖਰਾਬ ਹੋਣ ਦਾ ਖਦਸ਼ਾ ਹੈ। ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਮੁਤਾਬਿਕ ਪੰਜਾਬ ਸਰਕਾਰ ਨੇ ਰਾਏ ਜਿਹੜੀ ਹੈ ਉਹਨਾਂ ਦੇ ਨਾਲ ਨਹੀਂ ਲਈ, ਉਹਨਾਂ ਤੋਂ ਰਾਏ ਨਹੀਂ ਲਈ, ਉਹਨਾਂ ਦੇ ਨਾਲ ਗੱਲਬਾਤ ਸਾਂਝੀ ਨਹੀਂ ਕੀਤੀ ਕਿ ਇਸ ਤਰੀਕੇ ਕੰਮ ਕਰਵਾਇਆ ਜਾਏਗਾ। ਜਥੇਦਾਰ ਦੇ ਮੁਤਾਬਿਕ ਸਿੱਖ ਸੰਸਥਾਵਾਂ ਦੇ ਨਾਲ ਸਲਾਹ ਕੀਤੇ ਜਾ ਕਰਕੇ ਹੀ ਜਿਹੜੇ ਨੇ ਉਹ ਬਦਲਾਅ ਕੀਤੇ ਜਾਣ। ਜ਼ਿਕਰ ਖਾਸ ਹੈ ਕਿ 350ਵੇਂ ਸ਼ਹੀਦੀ ਦਿਹਾੜੇ ਮੌਕੇ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਦੀ ਤਰਜ਼ ਤੇ Anandpur Sahib ਦੇ ਵਿੱਚ ਵੀ heritage ਸਟਰੀਟ ਬਣਾਉਣ ਦਾ ਐਲਾਨ ਕੀਤਾ ਗਿਆ ਸੀ। ਮੰਤਰੀ ਹਰਜੋਤ ਸਿੰਘ ਬੈਂਸ ਦਾ ਕਹਿਣਾ ਹੈ ਕਿ ਇਸ ਦੇ ਨਾਲ ਸ਼ਹਿਰ ਦਾ ਵਿਕਾਸ ਹੋਏਗਾ, ਇਸ ਦੇ ਲਈ ਉਹਨਾਂ ਦੇ ਵੱਲੋਂ SGPC ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਤਾਂ ਉਹਨਾਂ ਨੇ ਇਹ ਕਿਹਾ ਹੈ ਕਿ ਉਹ ਮਨਾਉਣ ਦੀ ਕੋਸ਼ਿਸ਼ ਕਰਨਗੇ SGPC ਨੂੰ। ਹਾਲਾਂਕਿ SGPC ਦਾ ਇੱਕ ਆਪਣਾ ਤਰਕ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਦਿੱਖ ਹੈ ਅਸਲ ਦੇ ਵਿੱਚ ਉਹ ਖਰਾਬ ਹੋ ਜਾਏਗੀ, ਜਿਸ ਦੀ ਵਜ੍ਹਾ ਦੇ ਨਾਲ ਇਹ ਕੰਮ ਉਹਨਾਂ ਨੇ ਰੁਕਵਾ ਦਿੱਤਾ ਹੈ। ਤਾਂ ਆਪਣੇ ਆਪ ਦੇ ਵਿੱਚ ਅਹਿਮ ਹੈ, ਖਾਸਮ ਖਾਸ ਹੈ। ਦੋ ਪੱਖ ਨੇ, ਦੋ ਗੱਲਾਂ ਨੇ। ਇੱਕ ਪਾਸੇ ਪੰਜਾਬ ਸਰਕਾਰ ਦਾ ਇਹ ਕਹਿਣਾ ਹੈ ਕਿ ਉਹ ਅੰਮ੍ਰਿਤਸਰ ਦੀ ਤਰਜ਼ ਤੇ ਪ੍ਰਫੁੱਲਤ ਕਰਨਾ ਚਾਹੁੰਦੇ ਨੇ, ਡਿਵੈਲਪਮੈਂਟ ਕਰਨਾ ਚਾਹੁੰਦੇ ਨੇ, ਖਾਸ ਤੌਰ ਤੇ Anandpur Sahib, ਕਿਉਂਕਿ ਤਖਤ ਹੈ ਸਾਡਾ ਸ਼੍ਰੀ ਕੇਸਗੜ੍ਹ ਸਾਹਿਬ ਇੱਥੇ ਔਰ ਦੂਰੋਂ ਦੂਰੋਂ ਸੰਗਤ ਇੱਥੇ ਪਹੁੰਚਦੀ ਹੈ। ਤਾਂ ਉਸੇ ਦੇ ਚੱਲਦੇ ਜਿਹੜਾ ਹੈ ਉਹ ਇੰਪਰੂਵਮੈਂਟ ਕੀਤੀ ਜਾਵੇ, ਵਿਕਾਸ ਕੀਤਾ ਜਾਵੇ ਔਰ heritage ਸਟਰੀਟ ਜਿਹੜੀ ਹੈ ਇੱਥੇ ਬਣਾਈ ਜਾਵੇ। ਪਰ ਦੂਜੇ ਪਾਸੇ SGPC ਦੀ ਗੱਲ ਕੀਤੀ ਜਾਏ, ਉਹਨਾਂ ਦਾ ਇਹ ਕਹਿਣਾ ਹੈ, ਜਥੇਦਾਰ ਗੜਗੱਜ ਦੀ ਇਹ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਕਿ ਸਾਡੇ ਨਾਲ ਰਾਏ ਨਹੀਂ ਕੀਤੀ ਗਈ ਔਰ ਜੇਕਰ ਕੋਈ ਗੁਰਦੁਆਰੇ ਸਾਹਿਬਾਨਾਂ ਨੂੰ ਲੈ ਕੇ ਕਿਸੇ ਵੀ ਤਰੀਕੇ ਦਾ ਕੋਈ ਬਦਲਾਅ ਕਰਨਾ ਹੁੰਦਾ ਹੈ ਤਾਂ ਰਾਏ ਕਰਨੀ ਚਾਹੀਦੀ ਹੈ।
ਇਹ ਕੇਸਗੜ੍ਹ ਸਾਹਿਬ ਜਿਹੜਾ ਹੈਗਾ ਸਿੱਖਾਂ ਦਾ ਤਖਤ ਆ ਔਰ ਕਲਗੀਧਰ ਪਾਤਸ਼ਾਹ ਨੇ ਤਖਤ ਨੂੰ ਬਣਾਇਆ। ਇਹਦੀ ਜਿਹੜੀ ਦਿੱਖ ਵਾ, ਇਹਦਾ ਜਿਉਂ ਦਾ ਤਿਉਂ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਜਦੋਂ ਆਪਾਂ ਨੰਗਲ ਤੋਂ ਰੋਪੜ ਨੂੰ ਜਾਵਾਂਗੇ, ਜਦੋਂ ਇਹ ਸੜਕ ਤੋਂ ਆਪਾਂ ਲੰਘਦੇ ਹਾਂ ਤੇ ਸਾਹਮਣੇ ਉਹ ਤਖਤ ਸਾਹਿਬ ਬਹੁਤ ਸੋਹਣਾ ਔਰ ਜਾਹੋ ਜਲਾਲ ਦੇ ਵਿੱਚ ਨਜ਼ਰ ਆਉਂਦਾ। ਉੱਥੇ ਮੰਨ ਲਓ ਡਿਊਟੀ ਜਾਂ ਗੇਟ ਕਹਿ ਰਹੇ ਨੇ, ਡਿਊਟੀ ਤਾਂ ਉੱਥੇ ਬਣ ਹੀ ਨਹੀਂ ਸਕਦੀ। ਗੇਟ ਦੀ ਗੱਲ ਵੀ ਜਿਹੜੀ ਆ, ਉਹਦੇ ਨਾਲ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਦਿੱਖ ਵਾ, ਉਹਨੇ ਪ੍ਰਭਾਵਿਤ ਹੋਣਾ, ਤਾਂ ਕਰਕੇ ਉਹਦੀ ਤੇ ਕਦੀ ਇਜਾਜ਼ਤ ਹੀ ਨਹੀਂ ਦਿੱਤੀ ਜਾ ਸਕਦੀ ਔਰ ਨਾ ਕਿਸੇ ਨੇ।
ਤਾਂ ਇਹ ਬਿਆਨ ਸੁਣਵਾਇਆ ਤੁਹਾਨੂੰ ਜਥੇਦਾਰ ਗੜਗੱਜ ਦਾ। ਮਨਪ੍ਰੀਤ ਚਾਹਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਮਨਪ੍ਰੀਤ, ਐਗਜ਼ੈਕਟ ਇਹ ਸਮਝਾਇਓ ਕਿ ਕਿੱਥੇ ਇਹ heritage ਸਟਰੀਟ ਜਿਹੜੀ ਆ ਬਣਾਉਣੀ ਸੀ, ਕਿਉਂਕਿ ਜੋ ਜਥੇਦਾਰ ਸਾਹਿਬ ਜ਼ਿਕਰ ਕਰ ਰਹੇ ਨੇ, ਰੋਡ ਤੇ ਆਉਣ ਦਾ ਜ਼ਿਕਰ ਕਰ ਰਹੇ ਨੇ, ਰੋਪੜ ਵਾਲੇ ਪਾਸੇ ਤੋਂ ਜਦੋਂ ਆਇਆ ਜਾਏਗਾ ਦਿੱਖ ਖਰਾਬ ਹੋਏਗੀ, ਇਹ ਕਿਵੇਂ, ਮਤਲਬ ਥੋੜਾ ਜਿਹਾ ਸਮਝਣਾ ਚਾਹਾਂਗੇ ਕੀ ਕਹਿਣਾ ਚਾਹੁੰਦੇ ਨੇ SGPC ਦੇ ਜਿਹੜੇ ਮੈਂਬਰ ਨੇ ਜਾਂ ਜਥੇਦਾਰ ਨੇ, ਜਾਂ ਦੂਜੇ ਪਾਸੇ ਸਰਕਾਰ ਦਾ ਕੀ ਕੁਝ ਪਲਾਨ ਹੈ ਪੂਰਾ ਕੰਮ ਨੂੰ ਲੈ ਕੇ?
ਬਿਲਕੁਲ, ਦੇਖੋ, ਦੋ ਚੀਜ਼ਾਂ ਬੜੀਆਂ ਸਾਫ਼ ਹੈਗੀਆਂ ਨੇ। ਜਦੋਂ ਤੁਸੀਂ ਰੋਪੜ ਤੋਂ ਕਹਿ ਸਕਦੇ ਆ ਚੰਡੀਗੜ੍ਹ ਤੋਂ ਸ੍ਰੀ Anandpur Sahib ਜਾਂਦੇ ਆ ਤਾਂ ਸੜਕ ਤੋਂ ਉੱਤੋਂ ਤਖਤ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੈਗੇ ਨੇ, ਤੇ ਅਮੂਮਨ ਜਿਹੜਾ ਗੁਰਦੁਆਰਾ ਸਾਹਿਬ ਜਾਂ ਤਖਤ ਸਾਹਿਬ ਜਾ ਕੇ ਨਤਮਸਤਕ ਨਹੀਂ ਹੋ ਸਕਦਾ, ਉਹ ਦੂਰ ਤੋਂ ਹੀ ਦਰਸ਼ਨ ਕਰਕੇ ਨਤਮਸਤਕ ਹੋ ਲੈਂਦਾ ਹੈ, ਯਾਨੀ ਕਿ ਆਪਣੀ ਸ਼ਰਧਾ ਭਾਵਨਾ ਦੇ ਨਾਲ ਆਪਣਾ ਜਿਹੜਾ ਸੀਸ ਆ ਉਹਨੂੰ ਸਿਜਦਾ ਕਰਦਾ ਹੈ ਤਖਤ ਸਾਹਿਬ ਵੱਲ ਨੂੰ ਦੇਖ ਕੇ। ਦੂਸਰੇ ਪਾਸੇ ਜੇਕਰ ਇਸ ਜਗ੍ਹਾ ਦੇ ਉੱਤੇ ਜਿਹੜਾ ਇਤਰਾਜ਼ ਜਤਾਇਆ ਜਾ ਰਿਹਾ, ਉਹ ਇਤਰਾਜ਼ ਇਸ ਗੱਲ ਨੂੰ ਲੈ ਕੇ ਜਤਾਇਆ ਜਾ ਰਿਹਾ ਕਿ ਜੇਕਰ ਇਸ ਜਗ੍ਹਾ ਦੇ ਉੱਤੇ ਇੱਕ ਵੱਡਾ ਗੇਟ ਬਣਾ ਦਿੱਤਾ ਜਾਵੇਗਾ ਅਤੇ ਉਸ ਦੇ ਨਾਲ ਜਿਹੜੀ ਦਿੱਖ ਹੈਗੀ ਹੈ ਤਖਤ ਸਾਹਿਬ ਜਿਸ ਜਗ੍ਹਾ ਦੇ ਉੱਤੇ ਸੁਸ਼ੋਭਿਤ ਹੈਗੇ ਨੇ, ਉਸ ਜਗ੍ਹਾ ਦੇ ਉੱਤੇ ਉਹ ਦੀ ਤੁਸੀਂ ਕਹਿ ਸਕਦੇ ਕਿ ਵਿਜ਼ਿਬਿਲਟੀ ਹੁੰਦੀ ਆ, ਉਹ ਵਿਜ਼ਿਬਿਲਟੀ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਸੋ ਉਸ ਚੀਜ਼ ਨੂੰ ਲੈ ਕੇ ਇੱਕ ਤਾਂ ਪਹਿਲੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਆ ਤੇ ਉਸ ਚੀਜ਼ ਨੂੰ ਲੈ ਕੇ ਫਿਲਹਾਲ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਤੋਂ ਗੱਲ ਸਾਹਮਣੇ ਆ ਗਿਆ। ਦੂਸਰੇ ਪਾਸੇ ਤਾਂ ਗਲਿਆਰਾ ਹੈ, ਜਿਹੜੀ heritage ਸਟਰੀਟ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਅਮੂਮਨ ਅਸੀਂ ਦੇਖਿਆ, ਤੁਸੀਂ ਦਰਬਾਰ ਸਾਹਿਬ ਜਾਂਦੇ ਆ, ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਨਤਮਸਤਕ ਹੋਣ ਦੇ ਲਈ ਜਾਂਦੇ ਹਾਂ, heritage ਸਟਰੀਟ ਬਣੀ ਹੋਈ ਆ। ਕੁਝ ਉਸ ਦੇ ਨਾਲ ਮਿਲਦੀ ਜੁਲਦੀ ਜਿਹੜੀ ਤਸਵੀਰ ਸ੍ਰੀ ਚਮਕੌਰ ਸਾਹਿਬ ਦੇ ਵਿੱਚ ਵੀ ਹੈਗੀ ਹੈ, heritage ਸਟਰੀਟ ਬਣਾਈ ਗਈ ਹੈ, ਭਾਵੇਂ ਉਹ ਛੋਟਾ ਹਿੱਸਾ ਹੈ।
ਨਹੀਂ, ਐਗਜ਼ੈਕਟ ਲੋਕੇਸ਼ਨ ਕੀ ਰਹੇਗੀ ਮਨਪ੍ਰੀਤ? ਬਿਲਕੁਲ ਫਰੰਟ ਤੇ ਹੈ, ਜਦੋਂ ਆਪਾਂ ਦੇਖੋ ਜਾ ਕੇ ਨਤਮਸਤਕ ਹੋਣਾ ਹੈ, ਇੱਕ ਕਿਸਮ ਦੀ ਚੜ੍ਹਾਈ ਆਉਂਦੀ ਹੈ, ਕਿ ਉੱਥੇ ਜਿੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ ਉਹ ਐਗਜ਼ੈਕਟ ਲੋਕੇਸ਼ਨ ਕੀ ਹੈ?
ਦੇਖੋ, ਜਿੰਨੀ ਕੁ ਸਾਨੂੰ ਜਾਣਕਾਰੀ ਇਸ ਵਕਤ ਮਿਲੀ ਹੋਈ ਆ, ਦੋ ਚੀਜ਼ਾਂ ਹੈਗੀਆਂ ਨੇ। ਇੱਕ ਤਾਂ ਜਦੋਂ ਬਿਲਕੁਲ ਐਂਟਰੀ ਅਸੀਂ ਕਰਦੇ ਹੈਗੇ ਆ, ਚੜ੍ਹਾਈ ਤਾਂ ਬਹੁਤ ਅੱਗੇ ਜਾ ਕੇ ਹੋ ਜਾਂਦੀ ਹੈਗੀ ਹੈ, ਜਿਸ ਜਗ੍ਹਾ ਤੋਂ ਤੁਸੀਂ ਕਹਿ ਸਕਦੇ ਹੋ ਚੜ੍ਹਾਈ ਉੱਪਰ ਨੂੰ ਚੜ੍ਹਦੇ ਹਾਂ ਅਸੀਂ, ਉਸ ਜਗ੍ਹਾ ਤੇ ਨਹੀਂ, ਥੋੜ੍ਹਾ ਪਿੱਛੇ ਆ ਕੇ ਜਦੋਂ ਬੱਸ ਸਟੈਂਡ ਦੇ ਉੱਤੇ ਲੋਕ ਗੁਜ਼ਰਦੇ ਨੇ, ਮੇਨ ਸੜਕ ਦੇ ਉੱਤੇ ਲੋਕ ਗੁਜ਼ਰਦੇ ਨੇ, ਤਾਂ ਉਸ ਜਗ੍ਹਾ ਦੇ ਉੱਤੇ ਲੋਕ ਬੜੀ ਸ਼ਰਧਾ ਦੇ ਨਾਲ ਹੱਥ ਜੋੜ ਕੇ ਨਤਮਸਤਕ ਹੁੰਦੇ ਹੋਏ ਸੁਭਾਵਿਕ ਆ ਉੱਥੇ ਦਿਖਾਈ ਦਿੰਦੇ ਹੈਗੇ ਨੇ।
ਹਾਂ। ਹੂੰ ਹੂੰ
ਤੇ ਉਸ ਜਗ੍ਹਾ ਦੇ ਉੱਤੇ ਪ੍ਰਪੋਜ਼ਡ ਜਿਹੜਾ ਗੇਟ ਆ ਉਹਨੂੰ ਬਣਾ ਹੈ ਕਿ ਉਸ ਜਗ੍ਹਾ ਦੇ ਉੱਤੇ ਹੀ ਬਣਾਈ ਜਾਵੇਗੀ।
ਹੂੰ
ਗੌਰਤਲਬ ਹੈ ਕਿ ਇਸ ਨੂੰ ਲੈ ਕੇ ਹੁਣ ਇਸ ਵਕਤ ਜਿਹੜਾ ਹੈਗਾ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਕਿ ਉਸ ਤਖਤ ਸਾਹਿਬ ਦੀ ਸਾਫ਼ ਤੌਰ ਦੇ ਉੱਤੇ ਉਹਦੇ ਉੱਤੇ ਅਸਰ ਪੈਂਦਾ ਹੋਇਆ ਦਿਖਾਈ ਦੇਵੇਗਾ, ਤੇ ਉਸ ਚੀਜ਼ ਨੂੰ ਲੈ ਕੇ ਹੁਣ ਇਹ ਬਿਆਨ ਵੀ ਜਾਰੀ ਕੀਤਾ ਗਿਆ ਕਿ ਜੇਕਰ ਉਸ ਦਿੱਖ ਦੇ ਉੱਤੇ ਅਸਰ ਪਵੇਗਾ ਤਾਂ ਜਿਹੜਾ ਨਤਮਸਤਕ ਨਹੀਂ ਹੋ ਪਾ ਰਿਹਾ, ਜਿਹੜਾ ਦੂਰੋਂ ਆਪਣੀ ਸ਼ਰਧਾ ਭਾਵਨਾ ਦੇ ਨਾਲ ਉਹ ਮੱਥਾ ਟੇਕਦਾ ਹੈ, ਤਾਂ ਉਸ ਨੂੰ ਪਹਿਲਾਂ ਜਿਹੜਾ ਗੇਟ ਬਣਾਇਆ ਜਾਵੇਗਾ ਉਹ ਸਾਹਮਣੇ ਨਜ਼ਰ ਆਏਗਾ, ਨਾ ਕਿ ਤਖਤ ਸਾਹਿਬ ਨਜ਼ਰ ਆਉਣਗੇ, ਕਿਉਂਕਿ ਵਿਜ਼ਿਬਿਲਟੀ ਦਾ ਫਰਕ ਪੈ ਜਾਵੇਗਾ।
ਹੂੰ
ਤੁਸੀਂ ਕਹਿ ਸਕਦੇ ਕਿ ਜਦੋਂ ਆਪਾਂ ਨਾਰਮਲ ਦਿਨਾਂ ਦੀ ਤਰ੍ਹਾਂ ਉੱਥੋਂ ਨਿਕਲਦੇ ਹਾਂ, ਗੁਜ਼ਰਦੇ ਹਾਂ ਸੜਕ ਦੇ ਉੱਤੋਂ, ਤਾਂ ਨਤਮਸਤਕ ਹੋ ਕੇ ਜਾਂਦੇ ਹਾਂ, ਬਿਲਕੁਲ ਤਖਤ ਸਾਹਿਬ ਦੇ ਦਰਸ਼ਨ ਸਾਹਮਣੇ ਨਜ਼ਰ ਆਉਂਦੇ। ਜੇਕਰ ਗੇਟ ਬਣੇਗਾ ਤਾਂ ਉਸ ਨਾਲ ਜਿਹੜੀ ਵਿਜ਼ਿਬਿਲਟੀ ਆ ਉਹ ਕਿਤੇ ਨਾ ਕਿਤੇ ਪਿੱਛੇ ਹਟਦੀ ਹੋਈ ਨਜ਼ਰ ਆਵੇਗੀ, ਕਿਉਂਕਿ ਇੱਕ ਤੁਸੀਂ ਕਹਿ ਸਕਦੇ ਵੀ ਚੈਨਲ ਵਿੱਚ ਨਵਾਂ ਖੜਾ ਹੋ ਜਾਵੇਗਾ, ਗੇਟ ਨਵਾਂ ਆ ਜਾਏਗਾ।
ਹੂੰ
ਦੂਸਰੇ ਪਾਸੇ ਜਿਹੜੀ heritage ਸਟਰੀਟ ਆ ਉਹ ਵੀ ਉਸ ਜਗ੍ਹਾ ਦੇ ਉੱਤੇ ਬਣਾਉਣ ਦੀ ਗੱਲ ਕਹੀ ਗਈ ਸੀ, ਲੇਕਿਨ ਉਸ ਦਾ ਵੀ ਕੰਮ ਰੋਕਿਆ ਹੋਇਆ ਹੈ। ਸੋ ਦੋਨੇ ਚੀਜ਼ਾਂ ਨੂੰ ਲੈ ਕੇ ਤੁਸੀਂ ਕਹਿ ਸਕਦੇ ਜਿਹੜੀ SGPC ਆ ਉਹਦੇ ਵੱਲੋਂ ਜਿਹੜੇ ਕੀਤੇ ਗਏ ਨੇ।
ਜੀ
ਦੂਸਰੇ ਪਾਸੇ ਹੁਣ ਇਹ ਵੀ ਗੱਲ ਹੈਗੀ ਕਿ ਟੂਰਿਜ਼ਮ ਡਿਪਾਰਟਮੈਂਟ ਵੱਲੋਂ ਜਦੋਂ ਸਰਕਾਰ ਨੂੰ ਕਰਨ ਕਰਨਾ ਹੁੰਦਾ ਹੈ ਜਾਂ ਕਿਸੇ ਜਗ੍ਹਾ ਨੂੰ ਲੈ ਕੇ ਤੁਸੀਂ ਕਹਿ ਸਕਦੇ ਅਪਗ੍ਰੇਡ ਕਰਨਾ, ਜੇ ਨਹੀਂ।
ਠੀਕ ਹੂੰ ਠੀਕ ਹੈ ਮਨਪ੍ਰੀਤ, ਇੱਕ ਤਾਂ ਆਡੀਓ 'ਚ ਥੋੜੀ ਜਿਹੀ ਸਮੱਸਿਆ ਹੈ, ਫਿਲਹਾਲ ਸ਼ੁਕਰੀਆ, ਲੋੜ ਪੈਂਦੀ ਹੈ ਤਾਂ ਅਸੀਂ ਫਿਰ ਤੋਂ ਰੁਖ ਕਰਾਂਗੇ ਤੁਹਾਡਾ, ਪਰ ਫਿਲਹਾਲ ਸ਼ੁਕਰੀਆ। ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, SGPC member ਨੇ। ਗਰੇਵਾਲ ਸਾਹਿਬ, heritage ਸਟਰੀਟ ਜਿਹੜੀ ਹੈ ਉਹ ਬਣਾਉਣੀ ਚਾਹੁੰਦੀ ਹੈ ਸਰਕਾਰ Anandpur Sahib ਦੇ ਵਿੱਚ, ਪਰ ਰੋਕ ਇਸ ਕਰਕੇ ਲਗਾਈ ਜਾ ਰਹੀ ਹੈ SGPC ਦੇ ਵੱਲੋਂ, ਜੋ ਜਾਣਕਾਰੀ ਆਈ ਹੈ ਕਿ ਉੱਥੇ ਦਿੱਖ ਜਿਹੜੀ ਹੈ ਉਹ ਪ੍ਰਭਾਵਿਤ ਹੋਏਗੀ। ਮੈਂ ਉਹੀ ਸਮਝ ਰਹੀ ਸੀ ਸਾਡੇ ਸਹਿਯੋਗੀ ਤੋਂ, ਐਗਜ਼ੈਕਟ ਕਿੱਥੇ ਬਣਾਈ ਜਾਣੀ ਹੈ ਔਰ ਜੇਕਰ ਗੋਲਡਨ ਗੇਟ ਦੀ ਤਰ੍ਹਾਂ ਗੇਟ ਬਣਾਇਆ ਜਾਏਗਾ ਉਹ ਕਿੱਥੇ ਲੱਗਣ ਵਾਲਾ ਹੈ ਔਰ ਕਿਸ ਤਰੀਕੇ ਪੂਰਾ ਪਲਾਨ ਹੈ, ਕੀ ਕੁਝ ਜਾਣਕਾਰੀ ਥੋੜਾ ਜਿਹਾ ਸਮਝਾਇਓ ਵੀ ਕੀ ਸਮੱਸਿਆ ਜਿਹੜੀ ਕਿੱਥੇ ਆ ਰਹੀ ਹੈ।
ਦੇਖੋ, ਇਹ ਜਿਹੜੀ ਗੱਲ ਆ ਨਾ ਜੀ, ਇਹ ਆਪਣੇ ਦਰਸ਼ਕ ਵੀ ਦੇਖ ਰਹੇ ਤੇ ਸਰਕਾਰ ਵੀ ਸ਼ਾਇਦ ਸੁਣ ਰਹੀ ਹੋਵੇ।
ਹੂੰ
ਦੇਖੋ, ਇਹ ਮਾਮਲਾ ਜਿਹੜਾ ਵਾ ਤਖਤ ਸਿੱਖਾਂ ਦੇ ਮਹਾਨ ਤਖਤ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਾਲ ਜੁੜਿਆ ਮਾਮਲਾ। ਸਰਕਾਰ ਦੀ ਜਿਹੜੀ ਕੰਮ ਕਰਨ ਦਾ ਮਾਮਲਾ ਹੁੰਦਾ, ਉਹ ਸਰਕਾਰ ਕੰਮ ਕਰੇ, ਅਸੀਂ ਕੰਮ ਤੋਂ ਰੋਕਦੇ ਨਹੀਂ।
ਹੂੰ
ਕੋਈ ਵੀ ਕਿਨਾ ਵਿਕਾਸ ਕੀਤਾ ਜਾ ਰਿਹਾ, ਕੋਈ ਵੀ ਜਿਹੜੀ ਆ ਸ਼ਹਿਰ ਦੀ ਦਿੱਖ ਦੇ ਅੰਦਰ ਬੜੋਤਰੀ ਕੀਤੀ ਜਾ ਰਹੀ ਆ, ਕੋਈ ਪ੍ਰੋਬਲਮ। ਹੁਣ ਗੱਲ ਇਹ ਆ ਵੀ ਜਿਹੜੀਆਂ ਗੱਲਾਂ ਜਥੇਦਾਰ ਸਾਹਿਬ ਨੇ, ਉੱਥੋਂ ਦੇ ਸਿੰਘ ਸਾਹਿਬ ਨੇ ਕੀਤੀਆਂ ਨੇ, ਉਹਨਾਂ ਦੀਆਂ ਗੱਲਾਂ ਨੂੰ ਕਿਸੇ ਵੀ ਤਰ੍ਹਾਂ ਸਿਆਸੀ ਐਨਕ ਲਾ ਕੇ ਨਾ ਵੇਖਿਆ ਜਾਵੇ ਜਾਂ ਸਾਡਾ ਕੋਈ ਸਰਕਾਰ ਦੇ ਨਾਲ ਵਿਰੋਧ ਹੈ।
ਹੂੰ ਹੂੰ
ਸਰਕਾਰ ਕੰਮ ਕਰੇ, ਸਾਡਾ ਕੋਈ ਵਿਰੋਧ ਨਹੀਂ। ਸਰਕਾਰ ਸੜਕਾਂ ਬਣਾਵੇ, ਸਰਕਾਰ ਉਸ ਕਿਨਾ ਸ਼ਹਿਰ ਨੂੰ ਹੋਰ ਵਧੀਆ ਕਰੇ, ਹਰ ਤਰੀਕੇ ਦੀਆਂ ਬਹੁਤ ਸਾਰਾ ਇਨਫਰਾਸਟ੍ਰਕਚਰ ਹੁੰਦਾ।
ਜੀ ਹੂੰ
ਹੁਣ ਕੀ ਹੈ ਵੀ ਜੋ ਗੱਲ ਕਹਿ ਰਹੇ ਨੇ ਉਹਦੇ ਵਿੱਚ ਇੱਕ ਲੌਜਿਕ ਹੈ ਕਿ ਜਿਹੜੀ ਤਖਤ ਸਾਹਿਬ ਦੀ ਦਿੱਖ ਹੈ, ਜਿਹੜੀ ਸੜਕ ਤੋਂ ਜਾਂ ਤੁਰ ਕੇ ਆਉਣ ਤੋਂ ਸ਼ੁਰੂ ਹੁੰਦੀ ਆ, ਵੀ ਉਹਦੇ 'ਚ ਉਹਨਾਂ ਨੇ ਜਿਹੜੀ ਗੱਲ ਕਹੀ ਆ ਕਿ ਉਸ ਦੇ ਵਿੱਚ ਜਿਹੜਾ ਗੇਟ ਬਣੇਗਾ, ਉਹ ਗੇਟ ਉਸ ਦਿੱਖ ਦੀ ਜਿਹੜੀ ਆ ਰੁਕਾਵਟ ਬਣਦਾ, ਉਸ ਸ਼ਾਨੋ ਸ਼ੌਕਤ ਦੇ ਵਿੱਚ ਉਹ ਜਿਹੜਾ ਕਿ ਉਹ ਵਾਧਾ ਵਾ।
ਹੂੰ ਹੂੰ
ਸੋ ਇਹ ਦੇਖੋ, ਹੁਣ ਜਦੋਂ ਵੀ ਅਕਾਲੀ ਦਲ ਦੀ ਸਰਕਾਰ, ਮੈਂ ਫੇਰ ਇਹ ਕਹਾਂਗਾ ਤੇ ਇਸ ਗੱਲ ਲਈ ਮੌਜੂਦਾ ਸਰਕਾਰ ਕਹੇਗੀ ਮੈਂ ਅਕਾਲੀਆਂ ਦੇ ਗੁਣਗਾਨ ਕਰ ਰਿਹਾ। ਅਕਾਲੀਆਂ ਦੇ ਗੁਣਗਾਨ ਨਹੀਂ ਹੈ, ਕੰਮ ਕੀਤੇ ਦੀ ਗੱਲ ਹੈ। ਹੁਣ ਜਿੰਨੇ ਸ਼ਹਿਰ ਬਣੇ ਨੇ, ਉਹਨਾਂ ਸ਼ਹਿਰਾਂ ਦੇ ਐਂਟਰੀ ਗੇਟ ਬਹੁਤ ਵਧੀਆ ਬਣਾਏ ਗਏ।
ਹੂੰ
ਤੁਸੀਂ ਫਤਿਹਗੜ੍ਹ ਸਾਹਿਬ ਹੁਣ ਜਾਂਦੇ ਹੋ ਤੇ ਫਤਿਹਗੜ੍ਹ ਸਾਹਿਬ ਦੇ ਚਾਰੇ ਕੋਨਿਆਂ ਵਿੱਚ ਉਸ ਸਮੇਂ ਦੇ ਗੁਰੂ ਦੇ ਮਹਾਨ ਜਿਹੜੇ ਸਿੱਖ ਸੀ ਉਹਨਾਂ ਦੇ ਨਾਮ ਤੇ ਗੇਟ ਬਣੇ, ਇੱਕ ਦਿੱਖ ਬਣਦੀ ਆ।
ਹੂੰ ਹੂੰ
ਸੋ ਜਿਹੜੀ ਗੱਲ ਧਾਰਮਿਕ ਤੌਰ ਦੇ ਉੱਤੇ ਤੇ ਕੋਈ ਭਾਵਨਾ ਨੂੰ ਕੋਈ ਇਸ ਤਰ੍ਹਾਂ ਦੀ ਗੱਲ ਟੱਚ ਕਰਦੀ ਆ, ਸੋ ਉਸ ਗੱਲ ਦੀ ਰਾਏ ਦਿੱਤੀ ਆ ਜਥੇਦਾਰ ਸਾਹਿਬ ਨੇ ਦਿੱਤੀ ਆ।
ਹੂੰ ਮੈਂ ਉਹੀ ਸਵਾਲ ਸੀ ਗਰੇਵਾਲ ਸਾਹਿਬ ਮੇਰਾ ਕਿ ਜਗ੍ਹਾ ਨੂੰ ਲੈ ਕੇ ਚਰਚਾ ਹੋ ਸਕਦੀ ਹੈ ਕਿ ਕਿੱਥੇ ਐਗਜ਼ੈਕਟ ਲੋਕੇਸ਼ਨ ਹੋਵੇ, ਔਰ ਜਦੋਂ ਜੋ ਜਾਣਕਾਰੀ ਸਾਡੇ ਕੋਲ ਹੈ ਕਿ ਜਦੋਂ ਆਪਾਂ ਬਿਲਕੁਲ ਐਂਟਰ ਹੀ ਕਰਨਾ ਹੁੰਦਾ ਹੈ ਕੇਸਗੜ੍ਹ ਸਾਹਿਬ ਦੇ ਵੱਲ, ਉੱਥੇ ਉਹ heritage ਸਟਰੀਟ ਜਿਹੜੀ ਹੈ ਉਹ ਬਣਾਉਣ ਨੂੰ ਲੈ ਕੇ ਚਰਚਾ ਹੈ ਕਿ ਉਸ ਦੇ ਨਾਲ ਵੀ।
ਉਸ ਕਰਕੇ ਅਸੀਂ ਹਾਂ ਮੇਨ ਦੇਖੋ, heritage ਦਰਬਾਰ ਸਾਹਿਬ ਵੀ ਬਣੀ ਆ, ਪਰ ਉਹ heritage ਜਿਹੜੀ ਆ ਉਹ ਕਿਸੇ ਵੀ ਤਰ੍ਹਾਂ ਤੇ ਐਂਟਰੀ ਜਾਂ ਦਿੱਖ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਭਾਵ ਨਹੀਂ ਦਿੰਦੀ।
ਹਾਂਜੀ। ਹੂੰ
ਪਰ heritage ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ, ਇਸ ਦੁਨੀਆ ਦੇ ਅੰਦਰ ਮਿਸਾਲ ਹੈ ਜਿਹੜੀ ਉਸ ਸਮੇਂ ਦੀ ਸਰਕਾਰ ਨੇ ਬਣਾਈ ਸੀ। ਸੋ ਇਸ ਕਰਕੇ ਸਰਕਾਰ ਇਸ ਗੱਲ ਦੀ ਨਾ ਤਾਂ ਜਿੱਦ ਕਰੇ, ਨਾ ਕੋਈ ਇਸ ਮਾਮਲੇ ਨੂੰ ਸਿਆਸੀ ਰੰਗਤ ਦੇਵੇ।
ਨਹੀਂ, ਮੰਤਰੀ ਸਾਹਿਬ ਦਾ ਬਿਆਨ ਆਇਆ, ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ ਰਾਬਤਾ ਕਰਕੇ SGPC ਦੇ ਨਾਲ ਕਿ ਇਹ ਪੋਸਿਬਿਲਿਟੀ ਕਿਵੇਂ ਹੋ ਸਕਦੀ ਹੈ।
ਅਸੀਂ ਚਾਹਾਂਗੇ ਕਿ ਸਰਕਾਰ, ਮੈਂ ਫਿਰ ਕਹਿਣਾ ਨਾ, ਇਹਨੂੰ ਸਿਆਸੀ ਰੰਗਤ ਨਾ ਦਿਓ ਤੇ ਇਸ ਨੂੰ ਤਾਂ ਆਪਸੀ ਵਿਚਾਰ ਵਟਾਂਦਰੇ ਨਾਲ, ਦਲੀਲ ਦੇ ਨਾਲ ਅਸੀਂ ਗੱਲ ਕਰਾਂਗੇ, ਸਰਕਾਰ ਕੰਮ ਕਰੇ। ਹੁਣ ਜਿਹੜੇ ਬਾਬੇ ਕਾਰ ਸੇਵਾ ਵਾਲੇ ਸੜਕ ਬਣਾ ਰਹੇ ਨੇ ਤੇ ਸਰਕਾਰ ਉਸ ਸੜਕ ਨੂੰ ਕੰਪਲੀਟ ਕਰੇ, ਹੋਰ ਸੜਕਾਂ ਬਣਾਵੇ। ਅਸੀਂ ਕਿਸੇ ਵੀ ਕੰਮ ਤੋਂ ਅੜਿੱਕਾ ਨਹੀਂ ਬਣਦੇਗੇ, ਪਰ ਜਿਹੜੀ ਗੱਲ ਜਿਹੜੀ ਸਿੱਖ ਭਾਵਨਾਵਾਂ ਦੇ ਵਿੱਚ ਲੌਜਿਕ ਦੇ ਤੌਰ ਤੇ ਪੂਰਾ ਉਤਰਦੀ ਆ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੇ ਸਰਕਾਰ। ਇਸ ਤਰ੍ਹਾਂ ਦੀ ਕੋਈ ਕਿਸੇ ਜਿੱਦ ਦੇ ਵਿੱਚ ਜਾਂ ਕਿਸੇ ਗਲਤ ਪ੍ਰਚਾਰ ਦੇ ਵਿੱਚ ਪਾਸੇ ਨਾ ਪਵੇ।